ਫੋਨ ਕਾਲ ਮੌਸੂਲ ਹੋਈ ਸੀ ਸਰਕਾਰੀ ਨੰਬਰ ਤੇ ਵੀ ਇਦਾਂ ਕਰਕੇ ਪੂਨੀਆ ਟਾਵਰ ਕੋਲ ਇੱਕ ਜਿਹੜੀ ਛੋਟੀ ਬੱਚੀ ਨਾਲ ਕਿਸੇ ਨੇ ਦੁਸ਼ਕਰਮ ਕੀਤਾ। ਇਹ ਅਸੀਂ ਫਿਰ ਮੌਕੇ ਤੇ ਪਹੁੰਚੇ। ਇੱਕ ਪ੍ਰਵਾਸੀ ਪਰਿਵਾਰ ਹੈ ਇਹ ਬੱਚੀ ਦਾ ਤੇ ਪ੍ਰਵਾਸੀ ਪਰਿਵਾਰ ਇਹ ਝੁੱਗੀਆਂ ਬਣਾ ਕੇ ਇੱਥੇ ਪਲਾਟ ਦੇ ਵਿੱਚ ਰਹਿ ਰਿਹਾ ਤੇ ਬੱਚੀ ਦੀ ਉਮਰ ਕਰੀਬ ਪੰਜ ਸਾਲ ਆ। ਤਾਂ ਮੌਕੇ ਤੇ ਇੱਕ ਲੇਡੀ ਸਬ ਇੰਸਪੈਕਟਰ ਨੂੰ ਬੁਲਾ ਕੇ ਅਸੀਂ ਬੱਚੀ ਨੂੰ ਉੱਥੋਂ ਸਿਕਿਉਰ ਕੀਤਾ ਤੇ ਉਹਦੀ ਮਦਰ ਦੇ ਸਮੇਤ ਅਸੀਂ ਸਿਵਲ ਹਸਪੀਟਲ 'ਚ ਲਿਆ ਕੇ ਜਿਹੜਾ ਉਹਦਾ ਬੱਚੀ ਦਾ ਮੈਡੀਕਲ ਕਰਾਇਆ। ਮੈਡੀਕਲ ਕਰਵਾਉਣ ਤੋਂ ਬਾਅਦ ਜਿਹੜਾ ਬੱਚੀ ਨੇ ਮਾਂ ਨੇ ਜਿਹੜਾ ਮੈਡੀਕਲ ਕਰਾਉਣ ਤੋਂ ਇਨਕਾਰ ਕਰ ਦਿੱਤਾ। ਉਸ ਦੇ ਸਬੰਧ 'ਚ ਉਸ ਤੋਂ ਬਾਅਦ ਜਿਹੜੇ ਉਹਦੀ ਬੱਚੇ ਦੀ ਜਿਹੜੀ ਮਾਂ ਹੈ, ਉਹਦਾ ਸਟੇਟਮੈਂਟ ਲਿਖਿਆ ਗਿਆ। ਜਿਹੜੀ ਸਟੇਟਮੈਂਟ ਮਾਂ ਨੇ ਲਿਖਾਈ, ਉਹਨੇ ਦੱਸਿਆ ਕਿ ਵੀ ਜਿਹਦੇ ਤੇ ਐਲੀਗੇਸ਼ਨ ਲਾ ਰਹੇ ਨੇ, ਇਹ ਉਸੇ ਦਾ ਹੀ ਭਤੀਜਾ ਹੈ ਤੇ ਉਹ ਵੀ ਇੱਕ ਪ੍ਰਵਾਸੀ ਪਰਿਵਾਰ ਹੈ ਤੇ ਜਿਹੜਾ ਉਹ ਆਉਂਦਾ ਜਾਂਦਾ ਰਹਿੰਦਾ ਇਹਨਾਂ ਕੋਲ। ਤੇ ਉਸ ਸਮੇਂ ਜਿਹੜੀ ਉਹਦੀ ਬੱਚੀ ਹੈ ਜਿਹੜੀ ਉਹ ਖੁੱਲ੍ਹੇ ਸ਼ੌਚ ਕਰ ਰਹੀ ਸੀ, ਤਾਂ ਕਿਸੇ ਨੂੰ ਇਦਾਂ ਲੱਗਿਆ ਕਿ ਉੱਥੇ ਕਿਸੇ ਬੰਦੇ ਨੂੰ ਵਹਿਮ ਹੋ ਗਿਆ ਕਿ ਇਹ ਸ਼ਾਇਦ ਉਸ ਬੱਚੀ ਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ ਬੱਚਾ। ਪਰ ਕਿ ਉਹਦੀ ਮਾਂ ਦੇ ਬਿਆਨ ਮੁਤਾਬਕ ਵੀ ਇੱਦਾਂ ਇੱਦਾਂ ਦਾ ਕੁਛ ਵੀ ਨਹੀਂ ਸੀਗਾ। ਉਹਨਾਂ ਦੇ ਪਰਿਵਾਰ ਦਾ ਉਹ ਮੈਂਬਰ ਆ ਤੇ ਜਿਹੜੀ ਉਹ ਬੱਚੀ ਨਾਬਾਲਗ ਬੱਚੀ ਆ, ਉਹਦਾ ਉਹ ਭਰਾ ਲੱਗਦਾ। ਉਹਨਾਂ ਨੇ ਕਿਸੇ ਵੀ ਕਾਰਵਾਈ ਕਰਾਉਣ ਤੋਂ ਇਨਕਾਰ ਕਰ ਦਿੱਤਾ ਗਿਆ ਜੀ। ਇਹ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਫੈਲ ਰਹੀ ਆ, ਇਹ ਇਹ ਜਿਹੜੀ ਬਿਲਕੁਲ ਕਿਸੇ ਦੀ ਝੂਠੀ ਇਤਲਾਹ ਕਰਕੇ ਫੈਲ ਰਹੀ ਆ ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹਨੂੰ ਜਿਹੜੀ ਨਾ ਫੈਲਾਇਆ ਜਾਵੇ। ਇਦਾਂ ਦੀ ਕੋਈ ਵਾਰਦਾਤ ਇੱਥੇ ਨਹੀਂ ਹੋਈਗੀ।